ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਹਿੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ। ਖਹਿੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀ ਕਾਂਗਰਸੀ ਨੇਤਾ ਪ੍ਰਿਯੰਕਾ ਗਾਂਧੀ ਅਤੇ ਨਵਜੋਤ ਸਿੰਘ ਸਿੱਧੂ ਦੀ ਤਸਵੀਰ ਵਾਇਰਲ ਹੋਣ ਦੇ ਉਪਰੰਤ ਪੰਜਾਬ ਦੀ ਸਿਆਸਤ ਦੇ ਵਿੱਚ ਬੜਾ ਹੜਕੰਪ ਜਿਹਾ ਮਚ ਗਿਆ ਹੈ। ਭਾਵੇਂ ਪੰਜਾਬ ਕਾਂਗਰਸ ਲੀਡਰਸ਼ਿਪ ਪਾਟੋ ਤਾੜ ਹੋਈ ਪਈ ਹੈ, ਪਰ ਸਿੱਧੂ ਸਾਹਿਬ ਨੂੰ ਸਹਿਣ ਕੋਈ ਵੀ ਨਹੀਂ ਕਰ ਸਕਿਆ। ਤੇ ਸਿੱਧੂ ਸਾਹਿਬ ਦੇ ਕਿਹੜੇ ਗੁਣ ਜੋ ਨੇ ਉਹ ਔਗੁਣ ਬਣ ਰਹੇ ਨੇ, ਜਿਸ ਦੇ ਕਰਕੇ ਉਹ ਚੰਗਾ ਹੋਣ ਦੇ ਬਾਵਜੂਦ ਵੀ ਮੰਦਾ ਹੀ ਦਿਖਾਈ ਦਿੰਦੇ ਨੇ?
ਹੂੰ ਨਹੀਂ, ਦੇਖੋ, ਗੱਲ ਹੈਗੀ ਹੈ ਕਿ ਨਵਜੋਤ ਸਿੰਘ ਸਿੱਧੂ ਇੱਕ ਅੰਤਰਰਾਸ਼ਟਰੀ ਕ੍ਰਿਕਟਰ ਖਿਡਾਰੀ ਰਹੇ ਆ।
ਕਿਉਂ ਇਸ ਤਰ੍ਹਾਂ ਹੈ? ਹੂੰ ਹੂੰ
ਅਸੀਂ ਇਸ ਗੱਲ ਦਾ ਮਾਣ ਮਹਿਸੂਸ ਕਰਦੇ ਹਾਂ ਕਿ ਨਵਜੋਤ ਸਿੱਧੂ ਤੇ ਇਮਰਾਨ ਖਾਨ ਕਰਕੇ ਹੀ ਅੱਜ ਕੋਰੀਡੋਰ ਦਾ ਹੀ ਅਸੀਂ ਯਾਤਰਾ ਕਰ ਸਕਦੇ ਹਾਂ ਕਰਤਾਰਪੁਰ।
ਹਾਂਜੀ।
ਲੇਕਿਨ ਜੇ ਆਪਾਂ ਦੇਖੀਏ ਕਿ ਨਾ, is very honest personality.
ਹੂੰ ਹੂੰ
ਜੇ ਉਹ ਪੰਜਾਬ ਚ ਆਉਂਦੇ ਆ ਜਾਂ ਪੰਜਾਬ ਦੇ ਵਿੱਚ ਗੱਲ ਕਰਦੇ ਹੈਗੇ, ਸਿਰਫ ਉਹਨਾਂ ਦੇ ਨਾ ਉਸ ਪਰਿਵਾਰਕ ਰਿਲੇਸ਼ਨ ਬਣ ਗਏ ਪ੍ਰਿਯੰਕਾ ਗਾਂਧੀ ਨਾਲ।
ਹੂੰ ਹੂੰ
ਪ੍ਰਿਯੰਕਾ ਗਾਂਧੀ ਨੂੰ ਮਤਲਬ ਉਹ ਨਾ ਆਪਣੇ ਬਹੁਤ ਹੀ ਭੈਣ ਭਰਾਵਾਂ ਤੋਂ ਵੱਧ ਉਹਨਾਂ ਦਾ ਕੋਈ ਹੈਗਾ ਉੱਥੇ ਰਿਸ਼ਤਾ ਹੈਗਾ।
ਹੂੰ ਸਤਿਕਾਰ ਕਰਦੇ ਆ।
ਲੇਕਿਨ ਉਹ ਜੋ ਜਾਂਦੇ ਹੈਗੇ ਤੇ ਪਰਿਵਾਰਕ ਰਿਸ਼ਤੇ ਜਾ ਸਕਦੇ, ਕਿਸੇ ਨਾਲ ਮਿਲ ਸਕਦੇ ਆ।
ਹੂੰ ਜੀ।
ਤੁਸੀਂ ਸਿਆਸਤ ਦੀ ਸਕਰੀਨ ਤੋਂ ਪਿਛਲੇ ਦੋ ਸਾਲ ਤੋਂ ਗਾਇਬ ਆ।
ਹੂੰ
ਭਾਵੇਂ ਉਹਦੀ ਪਤਨੀ ਬਿਮਾਰ ਸੀ, ਚਾਹੇ ਉਹਨਾਂ ਨੇ ਮਤਲਬ ਹਾਲਾਤ ਗਰੀਬ ਇੰਨੇ ਹੋ ਗਏ ਸੀਗੇ ਕਿ ਰੁਜ਼ਗਾਰ ਫੇਰ ਭਾਲਿਆ।
ਜੀ ਹਾਂਜੀ।
ਉਹ ਰੁਜ਼ਗਾਰ ਜਿਹੜਾ ਸੀਗਾ ਉਹਨਾਂ ਕੋਲ ਚਲੇ ਗਿਆ ਉੱਥੇ ਤੇ ਉਹ ਕਮਾ ਰਹੇ ਹੈਗੇ ਆ।
ਹੂੰ ਹੂੰ ਹੂੰ
ਉਹਨਾਂ ਦੇ ਉਹ ਫੋਟੋਆਂ ਦੇ ਨਾਲ ਮਤਲਬ ਲੱਗਣ ਲੱਗ ਪਿਆ ਕਿ ਸ਼ਾਇਦ ਉਹ ਗਾਂਧੀ ਪਰਿਵਾਰ ਵੱਲੋਂ ਉਹਨੂੰ ਹਰੀ ਝੰਡੀ ਜਾਂ ਸ਼ਾਇਦ ਪ੍ਰਧਾਨ ਬਣਾਇਆ ਜਾਵੇ, ਅਗਲਾ ਮੁੱਖ ਮੰਤਰੀ ਬਣਾਇਆ ਜਾਵੇ।
ਹੂੰ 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 ਹੂੰ
ਜਿਹੜਾ ਉਹਦਾ ਮਾਡਲ ਪੰਜਾਬ ਸੀ, ਉਹ ਪਿਛਲੀਆਂ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਨੇ ਰੋਲ ਕੇ ਰੱਖਤਾ।
ਹੂੰ
ਔਰ ਉਹ ਬੰਦੇ ਨੇ, ਮਤਲਬ ਮੈਂ ਗੱਲ ਕਰਦਾ ਕਿ ਜੋ ਥੋੜ੍ਹਾ ਚਿਰ ਮੰਤਰੀ ਰਹੇ ਨਾ ਉਹ ਇਹਦੇ ਸਰਕਾਰੀ ਸੰਸਥਾਵਾਂ ਦੇ ਜਿਹੜੇ ਤੁਹਾਡੇ ਸ਼ਹਿਰੀ, ਉਹਨਾਂ ਨੇ ਇੱਕ ਨਵਾਂ ਕੰਮ ਕੀਤਾ ਸੀ।
ਹਾਂਜੀ। ਹੂੰ ਹੂੰ
ਉਹਨਾਂ ਨੇ ਉਸ ਓਨੈਸਟੀ ਦੇ ਨਾਲ ਮਤਲਬ ਪੰਜਾਬ 'ਚ ਇੱਕ ਨਵੀਂ ਲਿਆਂਦੀ ਦੌਲਤ। ਜਿਹੜੇ ਕਰਦੇ ਰਹੇ ਆ ਉਹਨਾਂ ਨੂੰ ਔਖਾ ਲੱਗਦਾ ਸੀ। ਇਵਨ ਰਾਜਾ ਜਿਹੜੇ ਕੈਪਟਨ ਅਮਰਿੰਦਰ ਸਿੰਘ ਨੂੰ ਚੰਗਾ ਨਹੀਂ ਲੱਗਦਾ ਸੀ, ਕਿਉਂਕਿ ਉਹਨਾਂ ਦੇ ਬਹੁਤ ਸਾਰੇ ਘਪਲੇ ਨਿਕਲਦੇ ਸੀ ਅੰਮ੍ਰਿਤਸਰ ਦਾ, ਦੂਜਿਆਂ ਦਾ, ਉਹ ਸਾਰੇ ਕੱਢ ਰਹੇ ਸੀ।
ਹੂੰ ਹੂੰ ਜੀ। ਹੂੰ
ਲੇਕਿਨ ਜੇਕਰ ਨਵਜੋਤ ਸਿੱਧੂ ਇੱਥੇ ਆਉਂਦੇ ਨਾ, ਤੇ ਪੰਜਾਬ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਦੇ ਖਿਲਾਫ ਭ੍ਰਿਸ਼ਟ ਬੰਦੇ ਨਹੀਂ ਲੜ ਸਕਦੇ,
ਹੂੰ
ਪਾਕ ਦਾਮਨ ਵਾਲੇ ਲੜ ਸਕਦਾ, ਔਰ ਉਹ ਲੜ ਸਕਦਾ।
ਹੂੰ ਹੂੰ
ਉਹ ਭਾਵੇਂ ਭਗਵੰਤ ਮਾਨ ਆ ਤੇ ਚਾਹੇ ਕੋਈ ਹੋਰ ਆ, ਚਾਹੇ ਕੇਜਰੀਵਾਲ ਆ, ਭਾਵੇਂ ਕੋਈ ਅਕਾਲੀ ਆ ਚਾਹੇ ਕਾਂਗਰਸੀ ਆ, ਉਹ ਭ੍ਰਿਸ਼ਟ ਬੰਦਾ ਅੱਖ ਚੱਕ ਗੱਲ ਕਰ ਸਕਦਾ ਵੀ ਤੂੰ ਇੱਥੇ ਗਲਤ ਆ, ਕਿਉਂਕਿ ਆਹ ਬੜਾ ਦਾਮਨ ਸਾਫ਼ ਹੁੰਦਾ, ਉਹਦੀ ਉਂਗਲ ਹੁੰਦੀ ਨਹੀਂ।
ਹੂੰ ਹੂੰ ਬਿਲਕੁਲ ਜੀ। ਹੂੰ
ਜੇ ਉੱਥੇ ਉਹਦੇ ਇਲਾਕੇ 'ਚ ਅੱਗ ਲੱਗ ਗਈ ਸੀ, ਕਣਕ ਫਸਦੀ, ਉਹਦੇ ਆਪਣੇ ਕੋਲੋਂ ਚੈੱਕ ਕੱਟਤੇ ਪੰਜਾਹ ਹਜ਼ਾਰ ਪਰ ਏਕੜ, ਉਹਦੀ ਸਰਕਾਰ ਉਡੀਕੀ ਨਹੀਂ।
ਹੂੰ ਜੀ।
ਜੇ ਉਹ ਖਟਕੜ ਕਲਾਂ ਆਇਆ ਸੀਗਾ ਤੇ ਇੱਥੇ ਬਿੱਲ ਨਹੀਂ ਮਿਲੇ, ਦੋ ਸਾਲ ਤੋਂ ਬਿੱਲ ਪਿਆ ਸੀ ਦੇਣ ਵਾਲਾ, ਉਹਨੇ ਆਪਣੀ ਜੇਬ ਤੋਂ ਡੇਢ ਲੱਖ ਦਾ ਚੈੱਕ ਕੱਟਤਾ ਸੀਗਾ, ਬਿੱਲ ਦੇ ਦਿੱਤਾ ਖਟਕੜ ਕਲਾਂ ਦਾ।
ਹੂੰ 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 ਜੀ।
ਇੱਦਾਂ ਦਾ ਕੋਈ ਨਹੀਂ ਨੇਤਾ ਹੁੰਦਾ, ਆਪਦੀ ਜੇਬ ਚੋਂ ਖਰਚਦਾ ਸੀ। ਉਹਨੂੰ ਇਹ ਨਹੀਂ ਸੀਗਾ ਕਿ ਮੈਂ ਉਹ ਅਮੀਰ ਨਹੀਂ ਸੀ ਜ਼ਿਆਦਾ, ਕੋਈ ਰਜਵਾੜਾ ਨਹੀਂ ਗਾ।
ਹੂੰ
ਉਹਨੇ ਉਹੀ ਕਮਾਈ ਕੀਤੀ ਸੀ ਜਿਹੜੀ ਮਤਲਬ ਗੁਰੂ ਬਣ ਕੇ ਜਾਂ ਕ੍ਰਿਕਟਰ ਦੇ ਪਲੇਅਰ 'ਚ ਇਕੱਠੇ ਹੁੰਦੇ ਆ, ਜਾਂ ਉਹਦੀ ਵਾਈਫ ਡਾਕਟਰ ਸੀਗੇ, ਉਹ ਪਰਿਵਾਰਕ ਜਿੰਨਾ ਕੁ ਹੁੰਦਾ ਸੁਧਾਰਨ ਸੀਗਾ ਨਾ।
ਹਾਂਜੀ। ਹੂੰ ਜੀ।
ਲੇਕਿਨ ਗੱਲ ਇਹ ਹੈਗੀ ਆ ਕਿ ਉਹਨਾਂ 'ਚ ਇਹ ਗੁਣ ਬੜੇ ਆ, ਉਹਦੇ ਨਾਲ ਦਾ ਵਕਤਾ ਕੋਈ ਨਹੀਂ, ਉਹਦੇ ਨਾਲ ਦਾ ਸਪੀਕਰ ਕੋਈ ਨਹੀਂ।
ਹੂੰ ਹੂੰ
ਉਹ ਲੋਕਾਂ ਨੂੰ ਗੱਲ ਕਰਦਾ, ਬਹੁਤ ਠੋਕੋ ਤਾਲੀ ਨਾ ਕਰੇ।
ਹੂੰ ਹੂੰ ਜੀ।
ਠੋਕੋ ਤਾਲੀ ਉਦੋਂ ਕੁ ਹੁੰਦਾ ਸੀ ਜਦੋਂ ਉਹਦੀ ਗੱਲ ਦੇ ਵਜ਼ਨ ਹੁੰਦਾ ਸੀ, ਲੋਕ ਤਾੜੀ ਮਾਰਦੇ, ਲੋਕ ਉਹਨੂੰ ਸੁਣਨ ਜਾਂਦੇ ਸੀ ਵੀ ਇਹ ਬੰਦਾ ਗੱਲ ਕਰਦਾ।
ਹਾਂਜੀ, ਬਿਲਕੁਲ ਜੀ। ਹੂੰ
ਹੁਣ ਜਦੋਂ ਫਸੀਲ ਤੇ ਗੱਲ ਕਰਦਾ ਤੇ ਨਵਜੋਤ ਸਿੱਧੂ ਇੱਕ ਰੰਗ ਭਰਦਾ।
ਹੂੰ
ਲੇਕਿਨ ਜਦੋਂ ਉਹਨੂੰ ਲੱਗਾ ਸੀਗਾ ਕਿ ਮੈਂ ਹੁਣ ਮੁੱਖ ਮੰਤਰੀ ਬਣ ਸਕਦਾ ਰਾਜੇ ਨੂੰ ਲਾਹ ਕੇ, ਹਨਾ, ਵੀ ਮੈਂ ਪ੍ਰਧਾਨ ਹਾਂ।
ਹੂੰ
ਜਦੋਂ ਇਹ ਪ੍ਰਧਾਨ ਬਣਿਆ ਸੀ ਨਾ ਇਹਨੂੰ, ਇਹ 'ਚ ਅਗਲੀ ਗੱਲ ਹੈ ਕਿ ਗੁਣ ਬੜੇ ਹੈਗੇ ਨਾ ਦੱਸਿਆ ਤੈਨੂੰ।
ਹਾਂਜੀ
ਹੁਣ ਤੂੰ ਕਹਿੰਦਾ ਔਗਣ ਕੀ ਆ, ਕਿਉਂ ਕਹਿੰਦੇ ਆ ਵੀ ਇਹ ਮਾਸ ਨੂੰ ਸੰਬੋਧਨ ਕਰ ਸਕਦਾ, ਲੇਕਿਨ ਕਲਾਸ ਫੇਲ ਹੋ ਜਾਂਦਾ।
ਹਾਂਜੀ। ਔਗੁਣ, ਹਾਂਜੀ। ਹੂੰ ਹੂੰ ਹੂੰ
ਕਲਾਸ ਫੇਲ ਕਿੱਦਾਂ ਹੁੰਦਾ ਕਿ ਇਹ ਬੰਦਾ ਨਾ, ਇਹ ਕਹਿੰਦਾ I am Z, ਮੈਂ ਆਖਰੀ ਸ਼ਬਦ ਆ, ਮੇਰੇ ਤੋਂ ਜ਼ਿਆਦਾ ਸਿਆਣਾ ਕੋਈ ਨਹੀਂ।
ਹੂੰ ਹੂੰ
ਈਵਨ ਪੱਤਰਕਾਰਾਂ ਨੂੰ ਗੱਲ ਨਹੀਂ ਕਰਨ ਦਿੰਦਾ ਉਹ।
ਹੂੰ
ਪੱਤਰਕਾਰ ਦਾ ਸਵਾਲ ਕੋਈ ਇਹਦਾ ਜਵਾਬ ਹੋਰ ਦੇ ਕੇ ਉਹਨੇ ਮਤਲਬ ਉਹਨੂੰ ਨੁਕਸਾਨ ਕਰਨਾ ਕਿ ਮੈਂ ਜੋ ਕਹਿ ਰਿਹਾ ਸੁਣ ਲਓ ਤੁਸੀਂ।
ਹੂੰ
ਇਸੇ ਤਰ੍ਹਾਂ ਹੀ ਪਾਰਟੀ ਦੇ ਵਿੱਚ ਵੀ ਉਹ ਸਮਝਦਾ ਹੈ ਕਿ ਇਹ ਸਾਰੇ ਮੂਰਖਾਂ ਦਾ ਟੋਲਾ, ਕਿ ਮੈਂ ਇਮਾਨਦਾਰ ਬੰਦਾ, ਮੈਂ ਖਿਡਾਰੀ ਬੰਦਾ, ਜੋ ਮਰਜ਼ੀ ਆ, ਮੇਰੇ ਵਰਗਾ ਕੋਈ ਹੈ ਨਹੀਂਗਾ, ਮੇਰੇ ਕੋਲ ਮਾਡਲ ਪੰਜਾਬ ਆ।
ਹੂੰ ਜੀ ਹੂੰ ਹੂੰ
ਇਸ ਕਰਕੇ ਉਹ ਸਹਿਣ ਨਹੀਂ ਕਰਦੇ।
ਹੂੰ
ਬੇਸ਼ੱਕ ਉਹਨਾਂ ਸਾਰਿਆਂ ਨੂੰ ਬੈਟਰ ਹੈਗਾ, ਲੇਕਿਨ ਜਦੋਂ ਕਿਸੇ ਨੂੰ ਕੈਪਟਨਸੀ ਉਹ ਵਾ ਜਿਹੜਾ ਕਿਸੇ ਨੂੰ ਨਾਲ ਲੈ ਕੇ ਚੱਲੇ, ਮਤਲਬ ਨਵਜੋਤ ਸਿੱਧੂ ਚ ਨਾਲ ਲੈ ਚੱਕਣ ਦੀ ਸਮਰੱਥਾ ਹੈ ਨਹੀਂ।
ਹੂੰ ਬਿਲਕੁਲ ਜੀ। ਹੂੰ
ਜਦੋਂ ਪ੍ਰਧਾਨ ਬਣੇ ਨਾ ਤੇ ਉਦੋਂ ਇਦਾਂ ਲੱਗਾ ਕਿ ਪੰਜਾਬ ਦੇ ਵਿੱਚ ਜਿੱਥੇ ਜਾਣਾ ਲੋਕਾਂ ਨੇ ਇਕੱਠੇ ਹੋਣਾ, ਨਵਜੋਤ ਸਿੱਧੂ ਇੱਕ ਇਨਕਲਾਬ ਆ ਗਿਆ, ਇੱਕ ਨਵੀਂ ਚੇਤਨਾ ਆ ਗਈ ਪੰਜਾਬ ਦੇ ਵਿੱਚ।
ਹੂੰ ਹੂੰ
ਲੇਕਿਨ ਉਹ ਕਹਿੰਦਾ ਸੀ ਵੀ ਹੁਣ ਮੇਰਾ ਮੰਜਾ ਨਾ ਤੁਹਾਨੂੰ ਕਾਂਗਰਸ ਭਵਨ 'ਚ ਹੀ ਮਿਲੂਗਾ, ਚੌਵੀ ਘੰਟੇ ਇੱਥੇ ਮਿਲੂੰਗਾ ਮੈਂ ਲੋਕਾਂ ਨੂੰ।
ਹੂੰ ਜੀ।
ਹੁਣ ਮੈਂ ਕਾਂਗਰਸ ਭਵਨ ਲਈ ਕਾਂਗਰਸ ਦੇ ਮਤਲਬ ਪੈਰ ਜਮਾਊਂਗਾ।
ਹੂੰ
ਮੈਂ ਇਹ ਦੋ ਤਿੰਨ ਵਾਰੀ ਕਿਹਾ ਸਾਨੂੰ ਮੰਜਾ ਨਹੀਂ ਲੱਭਾ ਉਹਦਾ ਉੱਥੇ।
ਹੂੰ
ਠੀਕ ਆ, ਮਤਲਬ ਗੱਲਾਂ ਜੋ ਕਹਿਣੀਆਂ ਉੱਥੇ ਖੜਨਾ ਨਹੀਂਗਾ, ਕਹਿਣੀ ਕਰਨ 'ਚ ਫਰਕ ਹੈਗਾ।
ਜੀ। ਹੂੰ
ਫਿਰ ਉਹਨੇ ਜੇ ਵਿਰੋਧੀ ਧਿਰਾਂ ਜਿਹੜੇ ਬਣੇ ਸੀਗੇ, ਪਹਿਲਾਂ ਕੈਪਟਨ ਸਾਹਿਬ ਨੂੰ ਲਾਹ ਲਿਆ, ਫਿਰ ਉਹ ਭੱਜਾ ਫਿਰਦਾ ਰਿਹਾ ਮੁੱਖ ਮੰਤਰੀ ਮੈਨੂੰ ਬਣਨ ਨੂੰ।
ਹੂੰ ਹੂੰ
ਫਿਰ ਕਿਉਂਕਿ ਸਰਕਾਰ ਦੀ ਉਦੋਂ ਪਾਲਿਸੀ ਬਣ ਗਈ ਵੀ ਜੇ ਆਪਾਂ ਮਤਲਬ ਜੇ ਇਲੈਕਸ਼ਨ ਗਾਂਹ ਲੜਨੀ ਆ, ਜੇ ਕੋਈ ਦਲਿਤ ਚਿਹਰਾ ਆ ਜਾਵੇ ਤਾਂ ਜ਼ਿਆਦਾ ਵਧੀਆ।
ਹੂੰ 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 ਜੀ ਹਾਂਜੀ।
ਫਿਰ ਚਰਨਜੀਤ ਚੰਨੀ ਦੀ ਲਾਟਰੀ ਨਿਕਲੀ ਹੁੰਦੀ ਹੈ। ਜੇ ਚਰਨਜੀਤ ਚੰਨੀ ਨੂੰ ਬਣਾਉਣ ਦੇ ਵਿੱਚ ਤੁਹਾਡਾ ਵੀ ਹਿੱਸਾ ਹੈਗਾ ਤੇ ਇਲੈਕਸ਼ਨ 'ਚ ਚਰਨਜੀਤ ਦੀ ਲੱਤਾਂ ਖਿੱਚਣ ਵਾਲਾ ਵੀ ਸਿੱਧੂ ਹੀ ਹੈ।
ਹੂੰ ਹੂੰ ਬਿਲਕੁਲ ਹਾਂਜੀ।
ਉੱਥੇ ਬਲਰਾਮ ਜਾਖੜ, ਬਲਰਾਮ ਜਾਖੜ ਦਾ ਬੇਟਾ ਸੁਨੀਲ ਜਾਖੜ, ਸੁਨੀਲ ਜਾਖੜ ਨੇ ਵੀ ਪੂਰਾ ਜ਼ੋਰ ਲਾਤਾ, ਉਹਨਾਂ ਵੀ ਲਾਤਾ।
ਹੂੰ ਹੂੰ
ਔਰ ਕਾਂਗਰਸੀ ਜਿਹੜੇ ਲੈਗ ਪੁਲਰਸ ਹੈਗੇ ਆ, ਕਾਂਗਰਸ ਦਾ ਜਿਹੜਾ ਕਲਚਰ ਬਣ ਗਿਆ ਪੰਜਾਬ ਦਾ ਵੀ ਦੂਜਾ ਕਿਉਂ ਬਣ ਜਾਵੇ।
ਹੂੰ ਹੂੰ
ਜੇ ਅੱਜ ਨਾ ਉੱਥੇ ਉਹਨੇ ਬਣਾਈ, ਪ੍ਰਤਾਪ ਬਾਜਵੇ ਨੇ ਆਪਣਾ ਕੈਂਡੀਡੇਟ ਬਣਾਇਆ ਹੈਗਾ, ਉਹ ਇਲੈਕਸ਼ਨ ਲੜ ਰਹੇ ਹੈਗੇ ਆ, ਜਿਹੜਾ ਦੂਜੀ ਧਿਰ ਹੈਗੀ ਆ, ਉਹਨਾਂ ਨੇ ਇਦਾਂ ਹਾਲਾਤ ਪੈਦਾ ਕਰਨੇ ਆ ਕਿ ਕਾਂਗਰਸ ਨੂੰ ਵੋਟ ਹੀ ਨਾ ਪਵੇ।
ਹਾਂਜੀ। ਹੂੰ ਹੂੰ
ਕਾਰਨ ਕੀ ਹੈ ਕਿ ਜੇ ਲੁਧਿਆਣੇ ਵਾਲੀ ਜਿਹੜੀ ਚੌਂਕੜੀ ਸੀਗੀ ਉਹ ਹਾਰ ਗਈ, ਆਸ਼ੂ ਵਾਲੀ ਜੋ ਹਾਰ ਗਿਆ, ਤੇ ਉਹਨਾਂ ਦੇ ਵਿੱਚੋਂ ਚਰਨਜੀਤ ਚੰਨੀ ਹੁਣੀ ਜਿਹੜੇ ਹੈਗੇ ਮੁੱਖ ਮੰਤਰੀ ਦੇ ਥੋੜੇ ਟਿਮ ਟਮਾਉਣ ਲੱਗ ਪਏ ਦਾਅਵੇ।
ਹੂੰ ਹੂੰ ਹੂੰ
ਹੁਣ ਜਦੋਂ ਪ੍ਰਤਾਪ ਬਾਜਵਾ ਮਾਝੇ ਵਿੱਚੋਂ ਮੈਂ ਲੈ ਜਾਵਾਂ ਨਾ ਤੇ ਉਹ ਰੰਧਾਵੇ ਤੋਰਨ ਨਾਲ ਦਿਲੋਂ, ਨਾ ਕੋਈ ਹੋਰ ਤੇ ਰਾਜਾ ਵੜਿੰਗ ਗਿਆ, ਤਾਂ ਰਾਜਾ ਵੜਿੰਗ ਦੇ ਬਿਆਨ ਇਦਾਂ ਦੇ ਆ ਗਏ ਆ ਜਿਹੜੇ ਨੁਕਸਾਨ ਕਰਨਗੇ।
ਹੂੰ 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 ਜੀ। ਹੂੰ ਹੂੰ ਬਿਲਕੁਲ।
ਉਹ ਰਾਜਾ ਵੜਿੰਗ ਜਿਹੜਾ ਆਪ ਕੈਂਡੀਡੇਟ ਹੈਗਾ ਮੁੱਖ ਮੰਤਰੀ ਦੀ, ਉਹ ਕਦੋਂ ਚਾਹੂਗਾ ਵੀ ਇਨੀ ਟੌਰ ਬਣ ਜਾਵੇ, ਕੱਲ ਨੂੰ ਇਹ ਮੁੱਖ ਮੰਤਰੀ ਦਾ ਕੈਂਡੀਡੇਟ ਸਿੱਧੀ ਬਣ ਜਾਵੇ, ਹਾਈ ਕਮਾਨ ਇਹਨੂੰ ਬਣ ਜਾਵੇ।
ਹੂੰ ਹੂੰ ਬਿਲਕੁਲ ਜੀ, ਮੇਰੇ ਕੇ ਟੱਕਰ 'ਚ ਖੜੇ ਹੋ ਜਾਣ। ਜੀ ਹਾਂਜੀ।
ਮਤਲਬ ਕੋਈ ਨਾ ਬਣੇ, ਉਹਨੂੰ ਕੋਈ ਨਾ ਬਣੇ ਨੂੰ ਰੋਕਣ ਵਾਸਤੇ ਹੀ ਆਪਣਾ ਬੇੜਾ ਗਰਕ ਕਰੀ ਜਾ ਰਿਹਾ ਕਾਂਗਰਸ।
ਹੂੰ ਹੂੰ
ਠੀਕ ਹੈ ਨਾ ਜੀ। ਅੱਜ ਨਵਜੋਤ ਸਿੱਧੂ ਜੇ ਆਉਂਦੇ ਹੈਗੇ ਆ, ਮੰਨ ਲਓ ਪੰਜਾਬ ਦੀ ਰਾਜਨੀਤੀ ਚ ਆਉਂਦੇ ਹੈਗੇ ਦੋ ਸਾਲ ਦੇ ਗੈਪ ਤੋਂ ਬਾਅਦ, ਉਹ ਰੈਗੂਲਰ ਨਾ ਰੈਗੂਲਰ, ਲੇਕਿਨ ਉਹਨਾਂ ਨੇ ਇੱਕ ਥੋੜਾ ਜਿਹਾ ਦਿਖਾਤਾ ਨਵਜੋਤ ਸਿੱਧੂ ਆਉਣਗੇ।
ਹੂੰ ਹੂੰ ਹੂੰ
ਉਹ ਉਹ ਨੈਸ਼ਨਲ ਕੰਪੇਨਰ ਵੀ ਹੋਣਗੇ ਕਾਂਗਰਸ ਦੇ।
ਹੂੰ ਹੂੰ ਹੂੰ
ਪ੍ਰਿਯੰਕਾ ਗਾਂਧੀ ਨੂੰ ਪਤਾ, ਰਾਹੁਲ ਗਾਂਧੀ ਨੂੰ ਪਤਾ ਕਿ ਜੇ ਰਾਸ਼ਟਰੀ ਪੱਧਰ ਤੇ ਉਹਨੂੰ, ਕਿਉਂਕਿ ਉਹ ਰਾਸ਼ਟਰੀ ਫਿਗਰ ਆ, ਉਹ ਸਟੇਟ ਫਿਗਰ ਨਹੀਂ ਗੀ, ਉਹਨੂੰ ਦੁਨੀਆ ਜਾਣਦੀ ਆ।
ਹੂੰ ਹੂੰ ਹਾਂਜੀ ਜੀ ਹਾਂਜੀ।
ਉਹ ਜਿੱਥੇ ਜਾਂਦਾ ਨਾ, ਜਿੱਥੇ ਵੀ ਕਿਸੇ ਵੀ ਸਟੇਟ ਜਾਵੇ ਤੇ ਪਤਾ ਨਵਜੋਤ ਸਿੱਧੂ ਬੋਲਦਾ, ਤੇ ਉਹ ਜੋ ਚੌਕਾ ਛੱਕਾ ਮਾਰਦਾ ਨਾ ਤੇ ਲੋਕ ਤਾੜੀਆਂ ਮਾਰਦੇ ਵੀ ਨਵਜੋਤ ਸਿੱਧੂ ਆ, ਉਹਦੀ ਫੈਨ ਬਿਲਟ ਸਭ ਤੋਂ ਜ਼ਿਆਦਾ ਹੈ।
ਹੂੰ ਸਹੀ ਗੱਲ ਹੈ। ਹਾਂਜੀ ਹਾਂਜੀ।
ਲੇਕਿਨ ਹੁਣ ਕੀ ਹੋਣਾ, ਜੋ ਮੈਨੂੰ ਲੱਗਦਾ ਕਿ ਨਵਜੋਤ ਸਿੱਧੂ ਆਊਗਾ ਕਿ ਉਹ ਆਪਣੀ ਜਿਹੜੀ ਨਾ ਪਿਛਲੀ ਵਿਧਾਨ ਸਭਾ ਸੀਟ ਆ, ਜਿਹਦਾ ਡਿੰਪਾ ਇੰਚਾਰਜ ਬਣਾਤਾ ਸੀਗਾ, ਉੱਥੇ ਸੀਮਿਤ ਰਹਿ ਜਾਊਗਾ।
ਹੂੰ ਹੂੰ ਹਾਂਜੀ। ਹੂੰ
ਉਹਨੂੰ ਆਪਣੀ ਉਹਦੀ ਸੀਟ ਹੈਗੀ ਜਿੱਥੇ ਉਹਦੀ ਵਾਈਫ ਨੇ ਵੀ ਕੰਮ ਸ਼ੁਰੂ ਕਰਤਾ, ਤੰਦਰੁਸਤੀ ਮਹਾਰਾਜ ਨੇ ਠੀਕ ਹੋ ਗਏ ਆ, ਲੇਕਿਨ ਉਹ ਸ਼ੁਰੂ ਕਰਤਾ।
ਜੀ।
ਲੇਕਿਨ ਉਹ ਕੱਲ੍ਹ ਡਿੰਪੇ ਤੇ ਕਮੈਂਟ ਜਿਹੜਾ ਕੀਤਾ, ਉਹਨਾਂ ਨੇ ਆਖਿਆ ਕਿ ਇਹ ਤਾਂ ਚਿਹਰਾ ਹੀ ਅਕਾਲੀ ਚਿਹਰਾ ਵਾ, ਹਨਾ।
ਹੂੰ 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 ਹੂੰ
ਤੇ ਇਹ 'ਚ ਕੋਈ ਦੋ ਦੋ ਰਾਵਾਂ ਨਹੀਂ ਗੀਆਂ ਕਿ ਡਿੰਪੇ ਨੇ ਪਿਛਲੀ ਲੋਕ ਸਭਾ ਇਲੈਕਸ਼ਨ ਦੇ ਵਿੱਚ, ਪਿਛਲੀ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਆਮ ਆਦਮੀ ਪਾਰਟੀ ਸਪੋਰਟ ਕੀਤੀ ਹੈ।
ਹੂੰ
ਸਾਰੇ ਲੋਕ ਜਾਣਦੇ ਉਹਦੇ ਕਾਰਨ, ਨਿੱਜੀ ਕਾਰਨ ਕਿ ਆਪਣੇ ਭਰਾ ਲਈ ਗੇਮ ਖੇਡਦੇ ਸੀਗੇ ਉਹ, ਠੀਕ ਆ।
ਹੂੰ ਹਾਂਜੀ।
ਲੇਕਿਨ ਗੱਲ ਹੈਗੀ ਵੀ ਜਿਹੜੇ ਨਾ ਉਹਨਾਂ ਨੇ ਕਿਹਾ ਸੀਗਾ, ਮਤਲਬ ਕਾਂਗਰਸ ਦੇ ਵਿੱਚ ਜਿਹੜੇ ਸਲੀਪਰ ਸੈੱਲ ਹੈਗੇ ਆ, ਉਹ ਜ਼ਿੰਦਾਬਾਦ ਆ ਜੇ, ਉਹਨਾਂ ਦੀ ਸ਼ਨਾਖਤ ਹੀ ਨਹੀਂ ਹੋ ਰਹੀ, ਸ਼ਨਾਖਤ ਹੋ ਕੇ ਵੀ ਉਹਨਾਂ ਦੀ ਸਜ਼ਾ ਨਹੀਂ ਮਿਲੀ।
ਹੂੰ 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 ਹੂੰ
ਤੇ ਜਿਹੜਾ ਇਹ ਹੈਗਾ ਨਵਜੋਤ ਸਿੱਧੂ ਆ, ਉਹਦੇ ਸਲੀਪਰ ਸੈੱਲ ਹੈਗੇ ਆ, ਉਹ ਬੇਬਾਕ ਆ ਤੇ ਮਤਲਬ ਨਾ ਬੜਬੋਲਾ, ਉਹਨੂੰ ਦੱਸ ਦੇਣਾ ਕਿ ਏ ਬੀ ਸੀ ਡੀ ਆ ਸਲੀਪਰ ਸੈੱਲ ਹੈਗੇ ਆ।
ਹਾਂਜੀ। ਹੂੰ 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 ਜੀ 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 ਜੀ। ਹੂੰ
ਮਤਲਬ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੀ ਵਰਿਆਂ ਦੀ ਦੋ ਵਾਰੀ ਮੁੱਖ ਮੰਤਰੀ ਬਣਿਆ, ਵਰਿਆਂ ਦੀ ਜਿਹੜੀ ਵਫਾਦਾਰੀ ਸੀ, ਜਿਹਨੂੰ ਇੱਕ ਮਿੰਟ ਸੋਨੀਆ ਗਾਂਧੀ ਨੇ ਕਹਿ ਦਿੱਤਾ ਵੀ ਤੁਹਾਨੂੰ ਛੱਡਣਾ ਪੈਣਾ, ਉਹ ਛੱਡ ਕੇ ਚਲੇ ਗਏ ਰਿਜ਼ਾਈਨ ਕਰਕੇ।
ਹੂੰ ਹਾਂਜੀ।
ਉਹਨਾਂ ਹਾਲਾਤਾਂ ਦੇ ਵਿੱਚ ਕੀ ਹੁੰਦਾ ਕਿ ਵਫਾਦਾਰੀ ਵੀ ਉਸੇ ਉੱਪਰ ਹੈਗਾ।
ਹੂੰ
ਪਰ ਅੱਜ ਦੀ ਤਰੀਕ ਦੇ ਵਿੱਚ ਨਵਜੋਤ ਸਿੱਧੂ 'ਚ ਇਹ ਨਹੀਂ ਗੀ ਤਾਕਤ ਕਿ ਉਹ ਕਿਸੇ ਨੂੰ ਬਦਲ ਦੇਵੇ।
ਹੂੰ
ਨਵਜੋਤ ਸਿੱਧੂ ਨੇ ਜਿੰਨੀਆਂ ਵਿਰੋਧੀ ਧਿਰਾਂ ਹੈਗੀਆਂ ਪੰਜਾਬ ਦੀਆਂ, ਉਹਦੀਆਂ ਕਾਂਗਰਸੀਆਂ ਦੋ ਗਰੁੱਪ ਸੀਗੇ, ਤੇ ਉਹ ਅੱਜ ਵੀ ਨਹੀਂ ਉਹਨਾਂ ਨੂੰ ਗਲਵੱਕੜੀ ਪਾ ਕੇ ਰਾਜੀ, ਹਨਾ, ਕਿਉਂਕਿ ਉਹ ਚਾਹੁੰਦੇ ਨਹੀਂ ਕਿ ਸਾਡੇ ਤੋਂ ਚੰਗੀ ਤੇ ਉੱਚੀ ਤੇ ਸੁੱਚੀ ਗੱਲ ਕਰਨ ਵਾਲਾ ਇਮਾਨਦਾਰ ਬੰਦਾ ਮੂਹਰੇ ਆ ਜਾਵੇ।
ਹਾਂਜੀ। ਹੂੰ ਹੂੰ ਤੇ ਹੁਣ ਵੀ ਆਣ ਕੇ ਉਹ ਆਪਣੀ ਵੱਖਰੀ ਡਫਲੀ ਬਣਾਉਣਗੇ ਫਿਰ ਲੱਗਦਾ।
ਹਾਂ, ਨਵਜੋਤ ਸਿੱਧੂ ਠੀਕ ਆ ਕਿ ਜੇ ਉਹ ਆਪਣੀ ਇਲੈਕਸ਼ਨ ਲੜ ਲਵੇ, ਆਪਣੀ ਸੀਟਾਂ ਲੜ ਲਵੇ, ਤੇ ਉਹ ਇਲੈਕਸ਼ਨ ਕੱਢ ਲੂਗਾ ਆਪਦੀ, ਹਨਾ, ਕਿਉਂਕਿ ਲੋਕਾਂ ਨੂੰ ਪਤਾ ਕਿ ਅਸੀਂ ਆਪਣੀ ਸੀਟ ਤੋਂ ਇੱਕ ਚੰਗਾ ਬੰਦਾ ਦੇ ਰਹੇ ਹਾਂ।
ਹੂੰ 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 ਜੀ। ਹੂੰ ਹੂੰ ਹੂੰ
ਜਿਹਨੂੰ ਨਵਜੋਤ ਸਿੱਧੂ ਨੂੰ ਜਿਸ ਕੁੜੀ ਨੇ ਹਰਾਇਆ ਸੀਗਾ ਡਾਕਟਰ ਨੇ, ਉਹ ਪਿਛਲੇ ਸਾਢੇ ਤਿੰਨ ਸਾਲ ਤੋਂ ਹੀ ਮਤਲਬ ਇੱਕ ਖੂੰਜੇ ਲੱਗੀ ਪਈ ਆ, ਸਰਕਾਰ ਵੱਲੋਂ ਉਹਨੂੰ ਕੋਈ ਜਗ੍ਹਾ ਹੀ ਨਹੀਂ ਮਿਲੀ।
ਹੂੰ
ਜਿਹਨੇ ਮਜੀਠੀਆ ਵੀ ਰਿਹਾ, ਨਵਜੋਤ ਸਿੱਧੂ ਵੀ ਰਿਹਾ, ਤੇ ਲੇਕਿਨ ਮੰਤਰੀ ਮੰਡਲ 'ਚ ਨਹੀਂ ਆ ਸਕੀ।
ਹੂੰ
She was doctor, she is doctor, ਉਹ ਬੜੀ ਸੀਮਤ ਰਹਿ ਗਈ, ਉਹ ਤੁੱਕਾ ਲੱਗ ਗਿਆ ਤੇ ਹੋ ਗਈ ਕਿਉਂਕਿ ਵੇਵ ਸੀਗੀ।
ਜੀ। ਹੂੰ ਹੂੰ ਹੂੰ
ਅੱਜ ਉਹ ਪਿੱਛੇ ਆ, ਅੱਜ ਉਹ ਸੀਟ ਨੂੰ ਸੰਭਾਲਣ ਦੀ ਲੋੜ ਹੈਗੀ ਆ। ਨਵਜੋਤ ਸਿੱਧੂ ਆ ਜਾਣਗੇ, ਉਹ ਜਿੱਤ ਜਾਣਗੇ, ਲੇਕਿਨ ਜੇ ਕਾਂਗਰਸ ਸਰਕਾਰ ਬਣਦੀ ਉਹ ਕੈਬਨਿਟ ਦੇ ਮੈਂਬਰ ਬਣਨਗੇ, ਲੇਕਿਨ ਮੁੱਖ ਮੰਤਰੀ ਬਣਨ ਦਾ ਨਵਜੋਤ ਸਿੱਧੂ ਦਾ ਕੋਈ ਖਿਆਲ ਨਹੀਂ ਹੋਣਾ ਚਾਹੀਦਾ, ਨਾ ਉਹਨੂੰ ਰੱਖਣਾ ਚਾਹੀਦਾ।
ਜੀ। ਹੂੰ ਹੂੰ ਹੂੰ
ਜੇ ਮੁੱਖ ਮੰਤਰੀ ਬਣਨ ਦੀ ਕੋਈ ਇਹ ਸੋਚੀ ਜਾਵੇ, ਜਿਹੜੇ ਲੋਕ ਕਹਿ ਰਹੇ ਨਾ ਨਵਜੋਤ ਸਿੱਧੂ ਹੈਗਾ ਇਮਾਨਦਾਰ ਆ, ਉਹ ਪੰਜਾਬ ਦਾ ਪ੍ਰਧਾਨ ਬਣ ਸਕਦਾ, ਜਿਨ੍ਹਾਂ ਨੇ ਪਹਿਲਾਂ ਕੱਢਿਆ ਨਾਲ ਤੁਰਨਗੇ।
ਜੀ। ਹੂੰ
ਜਾਂ ਤੇ ਉਸ ਤੋਂ ਪਹਿਲਾਂ ਛਾਣਨੀ ਦੇ ਦੇਵੇ, ਛਾਣਨ ਲਾ ਦੇਵੇ, ਜਿਨ੍ਹਾਂ ਨੇ ਕੱਢਿਆ ਸੀ ਉਹਨੂੰ ਕੱਢ ਦੇਵੇ ਵੀ ਇਹ ਤੇ ਹੈ ਹੀ ਭਾਜਪਾ ਦੇ ਆ ਜਾਂ ਮਤਲਬ ਦੂਜੇ ਪਾਸੇ ਕੰਮ ਕਰਦੇ ਆ, ਉਹ ਕਰਦੇ ਵੀ ਜਿਹੜੇ ਹੈਗੇ, ਤੇ ਜਾਂ ਫਿਰ ਉਹ ਮਤਲਬ ਉਹਨੂੰ ਸਾਈਡ ਦੇਣਾ ਚਾਹੀਦਾ।
ਹੂੰ ਜੀ ਹੂੰ ਹੂੰ
ਉਹ ਰਾਸ਼ਟਰੀ ਕਨਵੀਨਰ ਤੇ ਬਣ ਸਕਦਾ, ਲੇਕਿਨ ਸਟੇਟ ਕਨਵੀਨਰ ਨਹੀਂ ਬਣੂਗਾ,
ਹਾਂਜੀ ਹੂੰ ਸਹੀ ਗੱਲ।
ਹਨਾ? ਤੇ ਇਸ ਕਰਕੇ ਉਹ ਜਿਹੜੀ ਫੋਟੋ ਤੁਸੀਂ ਕਹਿੰਦੇ ਆਈ ਨਾ ਉਹਨਾਂ ਦੇ ਨਾਲ, ਤੇ ਉਹ 'ਚ ਆ ਜਾਂਦਾ ਹੈਗਾ ਜੇ ਪੀ ਚਿਦੰਬਰਮ ਦਾ ਕਹਿਣ ਦੇ ਅਰਥ ਕੁਝ ਹੋਰ ਆ, ਔਰ ਪੀ ਚਿਦੰਬਰਮ ਨੂੰ ਖਲਨਾਇਕ ਨਹੀਂ ਬਣਾਇਆ ਜਾ ਸਕਦਾ, ਔਰ ਇੱਥੇ ਸਿੱਧੂ ਨੂੰ ਨਾਇਕ ਨਹੀਂ ਬਣਾਇਆ ਜਾ ਸਕਦਾ, ਜੋ ਹਾਲਾਤ ਹੈਗੇ।
ਹਾਂਜੀ ਹੂੰ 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 ਬਿਲਕੁਲ ਸਹੀ ਗੱਲ ਹੈ। ਸੋ ਬਿਲਕੁਲ ਜੀ, ਨਵਜੋਤ ਸਿੰਘ ਸਿੱਧੂ ਵਰਗੀ ਸ਼ਖਸੀਅਤ ਪੰਜਾਬ ਦੀ ਸਿਆਸਤ ਦੇ ਵਿੱਚ ਹਮੇਸ਼ਾ ਹੀ ਇੱਕ ਚੈਲੰਜ ਵਾਂਗੂ ਹੀ ਰਹੀ ਹੈ ਤੇ ਸਿੱਧੂ ਦੀ ਇਹ ਦੋਹਰੀ ਤਸਵੀਰ ਜੋ ਕਿ ਚੰਗਿਆਈ ਅਤੇ ਬਦਨਾਮੀ ਦੇ ਵਿਚਕਾਰ ਝੂਲਦੀ ਰਹਿੰਦੀ ਹੈ, ਪੰਜਾਬੀ ਸਿਆਸਤ ਨੂੰ ਹੋਰ ਵੀ ਰੰਗੀਨ ਬਣਾਉਂਦੀ ਹੈ। ਪਰ ਇਹ ਵੀ ਸੱਚ ਹੈ ਕਿ ਜੇਕਰ ਪਾਰਟੀ ਇਸ ਔਗਣ ਨੂੰ ਨਾ ਨਿਭਾਇਆ ਗਿਆ ਤਾਂ ਫਿਰ ਇਹ ਚੰਗਿਆਈ ਵੀ ਪਾਰਟੀ ਦੇ ਲਈ ਬੋਝ ਬਣ ਸਕਦੀ ਹੈ। ਸੋ ਅਜਿਹੇ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਅਗਲੀ ਚਾਲ ਅਤੇ ਕਾਂਗਰਸ ਹਾਈ ਕਮਾਨ ਦਾ ਫੈਸਲਾ ਇਸ ਵਰਤਾਂਤ ਨੂੰ ਨਵਾਂ ਮੋੜ ਦੇਵੇਗਾ, ਜੋ ਪੰਜਾਬ ਦੇ ਸਿਆਸੀ ਭਵਿੱਖ ਨੂੰ ਬਦਲਣ ਵਾਲਾ ਹੋ ਸਕਦਾ ਹੈ। ਸੋ ਖਹਿੜਾ ਸਾਹਿਬ, ਆਪਾਂ ਨੂੰ ਸਮੇਂ ਦੇ ਵਿੱਚ ਰਹਿ ਕੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਨੀ ਹੁੰਦੀ ਹੈ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਦੁਬਾਰਾ ਮਿਲਾਂਗੇ ਨਵੇਂ ਮੁੱਦਿਆਂ ਦੇ ਨਾਲ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।